ਇਹ ਸਰਕਾਰਾਂ ਦੀਆਂ ਜ਼ਿੰਮੇਵਾਰੀਆਂ ਆ। ਕਿਉਂਕਿ ਮੈਂ ਇਹਨਾਂ ਹੀ ਗੱਲਾਂ ਦੇ ਨਾਲ ਆਪ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਹਨਾਂ ਸਾਹਮਣੇ ਆਪਣੇ ਵਿਚਾਰ ਦਿੱਤੇ ਨੇ ਤੇ 5 ਮਿੰਟ 'ਚ ਆਪਾਂ ਡਿਸੀਜਨ ਲੈ ਲੈਣਾ ਕਿ ਆਪਾਂ ਕਰਨਾ ਕੀ ਆ। ਉਹ ਆਪਾਂ ਇਹਨਾਂ ਲੀਡਰਾਂ ਨਾਲ
ਜੇ ਫਸਲ ਆਪਣੀ ਚੰਗੀ ਆਊਗੀ ਕਿ ਨਹੀਂ, ਵਪਾਰ ਵੀ ਚੰਗਾ ਚੱਲਣਾ, ਬਾਜ਼ਾਰਾਂ ਵਿੱਚ ਵੀ ਚਹਿਲ ਪਹਿਲ ਤਾਂ ਹੀ ਹੋਣੀ ਆ ਜੇ ਕਿਸਾਨ ਖੁਸ਼ਹਾਲ ਆ।
ਅਸੀਂ ਪਰਚੇ ਪਾ ਦੇਵਾਂਗੇ, 6 ਮਹੀਨੇ ਜ਼ਮਾਨਤ ਨਹੀਂ ਹੋਣ ਦੇਵਾਂਗੇ। ਇਹਦਾ ਕਰਕੇ ਨਾ ਪੂਰੇ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਆ। ਜਿਹੜੀਆਂ ਬੀਬੀਆਂ ਆਪਣੇ ਬੱਚਿਆਂ ਨੂੰ ਸਾਡੇ ਨਾਲ ਘੱਲਣ ਲਈ ਤਿਆਰ ਨਹੀਂ ਸੀ, ਪਰ ਦੇਖੋ ਸਾਡਾ ਐਡਾ ਮਾਣ ਵਧਾਇਆ, ਸਾਡੇ ਨਾਲ ਇੰਨੇ ਲੀਡਰ, ਕਿਸਾਨ, ਜਿੰਨੇ ਭੈਣ ਭਰਾ ਇੱਥੇ ਹਰ ਪਾਰਟੀ ਦੇ ਸਾਡੇ।
ਪਰ ਲੇਕਿਨ ਜਿਹੜੀ ਇਹ ਸਰਕਾਰ ਏ ਆਮ ਪਾਰਟੀ ਦੀ, ਇਹਨੇ ਤਾਂ ਲਕੀਰ ਵੀ ਨਹੀਂ ਕਿਤੇ ਮਾਰੀ ਤੇ ਕੋਈ ਭਲੇ ਦਾ ਕੰਮ ਨਹੀਂ ਕੀਤਾ।
ਨਾ, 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 ਇਹ ਕੰਮ ਨਹੀਂ ਹੋਣਾ। ਇੱਧਰ ਹੋ ਜਾ, ਪਿੱਛੇ ਓਏ, ਪਿੱਛੇ ਹੋ।
ਉਹਨਾਂ ਨਾਲ ਗੱਲ ਕਰੀ ਹੈ ਕਿ ਰਾਹ ਬਣਾ ਦਿਓ। ਅਸੀਂ ਨਾਲ ਆਏ।
ਨਹੀਂ, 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 ਅਸੀਂ
ਨਾਲ ਆਏ। ਤੁਸੀਂ ਆਓ ਸਰ।
ਨਹੀਂ, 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 ਮੈਂ ਨਹੀਂ ਚੜ੍ਹਨਾ ਇੱਥੇ, ਉਹ ਬਣਾ ਕੇ ਦੇਣਾ।
ਮੈਂ ਕਿਹਾ ਜੀ ਮੇਰੀ ਬੇਨਤੀ ਆਪਣੇ ਜਿਹੜੇ
ਅੱਛਾ ਜੀ, ਮੈਂ
ਉਹਨਾਂ ਨੂੰ ਭਾਵੇਂ ਬੁਲਾ ਲਓ। ਅਸੀਂ ਗਲਤ ਨਹੀਂ ਕਰਾ ਰਹੇ ਜੀ। ਤੁਹਾਡੇ ਮੂਹਰੇ ਉਹ ਸਾਰਿਆਂ ਮੂਹਰੇ ਤੁਹਾਡੇ।
ਅਸੀਂ ਕਰਾ ਕੇ ਦਿੰਦੇ ਆ। ਮੈਂ ਕਿਹਾ ਜੀ ਅਸੀਂ ਕਰਾ ਕੇ ਦਿੰਦੇ ਆ। ਅਸੀਂ ਕਰਵਾ ਕੇ ਦਿੰਦੇ ਆ।
ਮੈਂ ਕਿਹਾ ਜੀ ਆਇਓ।
ਅਸੀਂ ਉਹਨੂੰ ਕਹਿੰਦੇ ਆ, ਜੇ ਉਹਨੇ ਕਿਹਾ ਵਾ ਡਿਚ ਮਸ਼ੀਨ ਮੰਗਾਓ ਆਪਣੀ।
ਮੰਗਾ ਲਓ, ਮੰਗਾ ਲਓ।
ਇੱਥੇ ਖੜੇ ਜੀ, ਇੱਥੇ ਖੜੇ ਜੀ।
ਫਿਰ ਤੁਸੀਂ ਕਰ ਲਓ, ਆ ਜਾਓ, ਕਰੋ। ਚਲੋ, ਕਰੋ ਫਿਰ।
25 ਪਲੱਸ ਤੇ 2.5 ਏਕੜ ਲੈਂਡ ਦਿੱਤੀ। ਚਲੋ ਸਰਕਾਰਾਂ ਦੇ ਫੈਸਲੇ ਪਾਸ ਹੋ ਕੇ ਦਿੱਤੀ ਹੋਊਗੀ, ਆਪਾਂ ਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ, ਲੇਕਿਨ ਸਾਡੀ ਗ੍ਰੀਵੈਂਸ ਇਹ ਹੈ, ਇਹ ਸਾਰੇ ਜਨ ਪ੍ਰਤੀਨਿਧੀ ਹੈ। ਇਹ ਸ਼੍ਰੋਮਣੀ ਅਕਾਲੀ ਦਲ ਤੋਂ ਭੈਣ ਜੀ ਕਾਂਗਰਸ ਸਰਪੰਚ ਨੇ, ਸਾਡੇ ਇਹ ਬੀਜੇਪੀ ਦੇ।
ਚਲੋ ਇਹਨਾਂ ਨੇ ਕੀਤਾ ਨਾ, ਮੈਂ ਨਹੀਂ ਕਹਿ ਰਿਹਾ ਤੁਸੀਂ ਕਰਾਇਆ। ਇਹਨਾਂ ਨੇ ਆਪਸ ਚ ਐਮੀਕੇਬਲੀ ਕੀਤਾ ਨਾ। ਫਿਰ ਨਹੀਂ ਉਹਨਾਂ ਪੁੱਛੋ ਰਾਮਪਾਲ ਨੂੰ ਕੀ ਕਰਨਾ।
ਅਸੀਂ ਇਹ ਧਰਨਾ ਤਾਂ ਲਾਇਆ ਕਿਉਂਕਿ ਸਾਨੂੰ 1 ਸਾਲ ਤੋਂ ਇਹ ਥਿੰਦ ਡਾਕਟਰ ਹੁਣੀ ਪਰੇਸ਼ਾਨ ਕਰਦੇ ਕਿ ਇੱਥੇ ਬਾਇਓਗੈਸ ਪਲਾਂਟ ਲਾਉਣਾ। ਸਾਨੂੰ ਦੱਸਦੇ ਕੁਛ ਹੋਰ ਆ, ਕੋਈ ਗਾਈਡਲਾਈਨ ਸਾਨੂੰ ਦਿੱਤੀਆਂ ਨਹੀਂ, ਕੋਈ ਸਲਾਹ ਨਹੀਂ ਕੀਤੀ। ਪਿੰਡ ਜਿਹੜਾ ਸਾਡਾ ਬਹੁਤ ਨਜ਼ਦੀਕ ਹੈਗਾ, ਅਸੀਂ ਅੱਗੇ ਹੀ ਬੜੀਆਂ ਮੁਸ਼ਕਲਾਂ ਦਾ ਤੇ ਗੰਦਗੀ ਦਾ ਸਾਹਮਣਾ ਕਰ ਰਹੇ ਹਾਂ। ਹੁਣ ਜੇ ਇਹਨਾਂ ਨੇ ਕੰਮ ਬੰਦ ਅੱਜ ਨਹੀਂ ਕੀਤਾ ਤੇ ਸੋਮਵਾਰ ਤੱਕ ਇਹਨਾਂ ਨੇ ਕੰਮ ਬੰਦ ਨਹੀਂ ਕਰਨਾ। ਸਾਡਾ ਜਿਹੜਾ ਧਰਨਾ ਸੋਮਵਾਰ ਤੋਂ ਦੁਬਾਰਾ ਫੇਰ ਸਟਾਰਟ ਹੋਊਗਾ। ਜੋ ਵੀ ਸਾਡੇ ਕੋਲੋਂ ਹੋਇਆ ਅਸੀਂ ਉਹ ਕਰਾਂਗੇ। ਜੇ ਆਪਣੇ ਆਪ ਇਹ ਸਾਨੂੰ ਆ ਕੇ ਸਾਡੇ ਉੱਤੇ ਥੋਪਦੇ ਆ, ਸਾਰੀਆਂ ਗੱਲਾਂ ਇਹ ਥੋਪਦੇ ਆ, ਕੋਈ ਇਹਨਾਂ ਨੇ ਸਲਾਹ ਨਹੀਂ ਆੜ੍ਹਤੀਆਂ ਨਾਲ ਕੀਤੀ। ਜਿਹੜੇ 30 ਸਾਲ ਤੋਂ, 25 ਸਾਲ ਤੋਂ ਇੱਥੇ ਮੰਡੀ ਲੱਗਦੀ ਪੱਠੇ ਆਉਂਦੇ ਆ, ਉਹਨਾਂ ਨੂੰ ਇੱਕਦਮ 30 ਕਿੱਦਾਂ ਇਹਨਾਂ ਨੇ ਰੋਕ ਦਿੱਤਾ? ਇਹ ਕਿੱਦਾਂ ਕਬਜ਼ਾ ਲੈ ਸਕਦੇ ਆ? ਇਹ ਘੰਟੇ 2 ਘੰਟੇ 'ਚ ਕਬਜ਼ਾ ਨਹੀਂ ਲੈ ਸਕਦੇ। 25 ਸਾਲ ਦੀ ਬਾਦਲ ਸਾਹਿਬ ਇਹਦਾ ਟੈਕਸ ਵੀ ਮਾਫ ਕਰਕੇ ਗਏ, ਆੜ੍ਹਤ ਵੀ ਮਾਫ ਕਰਕੇ ਗਏ ਹੋਏ ਆ। ਸਾਰਾ ਕੁਝ ਉਹ ਮੰਡੀ ਕਿਸਾਨਾਂ ਨੂੰ ਦੇ ਕੇ ਗਏ। ਮੰਡੀ ਸਾਡੀ ਇੱਥੇ ਹੀ ਰਹੂਗੀ। ਫਿਲਹਾਲ ਅਸੀਂ ਅੱਜ ਪ੍ਰਸ਼ਾਸਨ ਨਾਲ ਟਕਰਾਅ ਰੋਕਣ ਲਈ ਸੋਮਵਾਰ ਤੱਕ ਦਾ ਅਸੀਂ ਕੀਤਾ।